Baba ji ਦਾ ਜਿਹੜਾ ਆ ਕੇ ਪ੍ਰਚਾਰ ਕਰਨਾ, ਉਹ ਕ੍ਰਿਸਚੈਨਿਟੀ ਦੇ ਰੂਪ ਨੂੰ, ਕ੍ਰਿਸਚੈਨਿਟੀ ਦੇ ਕੰਮ ਨੂੰ ਬੜਾਵਾ ਦੇਣਾ ਤੇ ਉਹਦੀ ਪ੍ਰੇਜ਼ ਕਰਨਾ ਹੈ। ਹੋਰ ਇਹ ਤੋਂ ਇਲਾਵਾ ਮੈਂ ਉੱਥੇ ਕੁਝ ਨਹੀਂ ਸਮਝਦਾ। ਐਡਰੈਸ ਕੀਤਾ, ਇੱਕ ਤਰ੍ਹਾਂ ਗਾਲੀ ਕੱਢੀ ਗਈ ਹੈ, ਉਹਨਾਂ ਵੱਲੋਂ ਐਫ ਆਈ ਆਰ ਬਣਦੀ ਆ। ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦਾ ਆ, ਬਾਬਾ ਜੀ, ਸਾਨੂੰ ਨਹੀਂ ਪਤਾ ਤੁਹਾਨੂੰ ਕਿਹਨੇ ਬਾਬਾ ਜੀ ਬਣਾਇਆ, ਆਪਾਂ ਆਪ ਹੀ ਇਹ ਲੈ ਕੇ ਸਟੇਟਸ ਇੱਥੇ ਉਤਰੇ ਆਏ ਆ। ਤੁਸੀਂ ਨਾ ਤਾਂ ਸਾਡੀ ਪਵਿੱਤਰ ਬਾਈਬਲ ਬਾਰੇ ਕੁਝ ਬੋਲੋ ਤੇ ਨਾ ਹੀ ਸਾਡੀ ਬੰਦਗੀ ਬਾਰੇ ਕੁਝ ਬੋਲੋ। ਇਹ ਨਹੀਂ ਪਤਾ, ਅਸੀਂ ਨਹੀਂ ਕੁਝ ਕਰ ਸਕਦੇ, ਪਰ ਸਾਡਾ ਖੁਦਾ ਬਹੁਤ ਤਾਕਤਵਰ ਹੈ। ਮੈਨੂੰ ਇਹ ਸਾਬਤ ਕਰਕੇ ਦਿਖਾ ਦੇਣ ਵੀ ਆਹ ਕ੍ਰਿਸਚਨ ਫ੍ਰੀ ਪੜ੍ਹਦੇ, ਮੈਂ ਸਾਬਤ ਕਰੂੰਗਾ ਅਗਲੇ ਹਫਤੇ ਕਿੰਨੇ ਕ੍ਰਿਸਚਨ ਤੇ ਕੈਥੋਲਿਕ ਬੱਚੇ ਅੱਜ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਆ, ਕਿਉਂਕਿ ਉਹਨਾਂ ਦੀ ਕਨਵੈਂਟਾਂ 'ਚ ਐਡਮਿਸ਼ਨ ਨਹੀਂ ਹੋਈ। ਇਸ ਲਈ ਬਾਬਾ ਜੀ, ਨਾ ਇਦਾਂ ਦਾ ਕੰਮ ਕਰੋ ਕਿ ਤੁਹਾਡੇ ਤੇ ਲਾਹਨਤ ਪਵੇ।
ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਅ, ਇੱਕ ਯੂ ਐਸ ਏ ਤੋਂ ਬਾਬੇ ਨੇ ਜਿਨ੍ਹਾਂ ਵੱਲੋਂ ਈਸਾਈ ਸਮਾਜ ਦੇ ਉੱਪਰ ਕਾਫੀ ਸਵਾਲ ਚੱਕੇ ਜਾ ਰਹੇ ਨੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੋ ਸਵਾਲ ਚੱਕੇ ਨੇ?
ਮੈਂ ਪਹਿਲਾਂ ਤਾਂ ਪਰਮੇਸ਼ਵਰ ਦਾ ਬਹੁਤ ਧੰਨਵਾਦੀ ਹਾਂ ਕਿ ਪਰਮੇਸ਼ਵਰ ਦਾ ਗੁਣਗਾਨ ਤੇ ਚਰਚਾ ਜਿਸ ਤਰੀਕੇ ਦੇ ਨਾਲ ਪੰਜਾਬ ਪ੍ਰਦੇਸ਼ ਦੇ ਵਿੱਚ ਹੋ ਰਿਹਾ ਆ, ਉਹ ਅੱਜ ਤੋਂ ਪਹਿਲਾਂ ਕਿਸੇ ਵੀ ਸਦੀ ਦੇ ਵਿੱਚ ਨਹੀਂ ਹੋਇਆ। ਇਹ ਜਿਹੜੇ ਬਾਬਾ ਜੀ ਦੀ ਤੁਸੀਂ ਗੱਲ ਕਰ ਰਹੇ ਹੋ, ਕੋਈ ਗੁਰਪ੍ਰੀਤ ਸਿੰਘ ਜੀ ਯੂ ਐਸ ਏ ਵਾਲੇ, ਉਹਨਾਂ ਨੇ ਯੂ ਐਸ ਏ ਪਤਾ ਨਹੀਂ ਕਿਉਂ ਲਵਾ ਲਿਆ, ਕਿਉਂਕਿ ਯੂ ਐਸ ਏ ਨੂੰ ਕਿਹਾ ਜਾਂਦਾ ਯੂਨਾਈਟਿਡ ਸਟੇਟ ਆਫ ਅਮਰੀਕਾ, ਜਿਹਦੀ ਕਰੰਸੀ ਦੇ ਉੱਤੇ ਹੀ ਲਿਖਿਆ ਹੋਇਆ ਇਨ ਗੋਡ ਵੀ ਟਰਸਟ। ਮੇਰਾ ਇਹ ਸੋਚਣਾ, ਮੇਰਾ ਇਹ ਮੰਨਣਾ ਆ ਕਿ ਜਿਹੜੇ ਲੋਕ ਪਾਉਂਡ ਜਾਂ ਡਾਲਰ ਖਰਚਦੇ ਨੇ, ਉਹਨਾਂ ਨੇ ਕਿਤੇ ਨਾ ਕਿਤੇ ਕ੍ਰਿਸਚੈਨਿਟੀ ਨੂੰ ਅਡਾਪਟ ਕਰ ਲਿਆ ਹੋਇਆ, ਉਹ ਬਸ ਜ਼ਾਹਰ ਕਰਨਾ ਹੀ ਬਾਕੀ ਹੈ। ਤੇ ਬਾਬਾ ਜੀ ਦਾ ਜਿਹੜਾ ਆ ਕੇ ਪ੍ਰਚਾਰ ਕਰਨਾ, ਉਹ ਕ੍ਰਿਸਚੈਨਿਟੀ ਦੇ ਰੂਪ ਨੂੰ, ਕ੍ਰਿਸਚੈਨਿਟੀ ਦੇ ਕੰਮ ਨੂੰ ਬੜਾਵਾ ਦੇਣਾ ਤੇ ਉਹਦੀ ਪ੍ਰੇਜ਼ ਕਰਨਾ ਆ। ਹੋਰ ਇਹ ਤੋਂ ਇਲਾਵਾ ਮੈਂ ਉੱਥੇ ਕੁਝ ਨਹੀਂ ਸਮਝਦਾ।
ਅੱਛਾ, ਇੱਕ ਸਵਾਲ ਕਾਫੀ ਵੱਡਾ ਜਿਹੜਾ ਹੈ ਉਹਨਾਂ ਨੇ ਖੜਾ ਕੀਤਾ। ਕਹਿੰਦੇ ਨੇ ਕਿ ਬਈ ਇਹ ਮੁਰਦਾ ਬੰਦੇ ਨੂੰ ਜਿਉਂਦਾ ਕਰਨ ਦਾ ਜਿਹੜਾ ਹੈਗਾ ਉਹ ਦਾਅਵਾ ਕਰਦੇ ਨੇ। ਉਹ ਕਹਿੰਦੇ ਕਿ ਮੈਂ ਮੁਰਦਾ ਲਿਆ ਦਿੰਦਾ ਹੈਗਾ ਵਾ, ਮੇਰੇ ਸਾਹਮਣੇ ਜਿੰਦਾ ਕਰਕੇ ਦਿਖਾ ਦੇਣ ਤਾਂ ਮੈਂ ਮੰਨ ਜਾਊਂਗਾ।
ਗੱਲ ਇਹੀ ਹੁੰਦੀ ਹੈ ਕਿ ਅਸੀਂ ਸਾਇੰਸ ਦੀ, ਟੈਕਨੋਲੋਜੀ ਦੀ ਤੇ ਪਰਮੇਸ਼ਵਰ ਦੀ ਸ਼ਕਤੀਆਂ ਦੀ ਗੱਲ ਕਰਦੇ ਹਾਂ। ਪਰਮੇਸ਼ਵਰ ਦੀਆਂ ਸ਼ਕਤੀਆਂ ਜਿਹੜੀਆਂ, ਉਹਨਾਂ ਦੇ ਨਾਲ ਕੁਝ ਵੀ ਹੋ ਸਕਦਾ ਹੈ। ਕੀ ਕੋਈ ਇਨਸਾਨ ਇਹ ਦੱਸ ਸਕਦਾ ਹੈ ਕਿ ਇਨਸਾਨ ਦੇ ਸਾਹ ਕਿੱਥੋਂ ਆਉਂਦੇ ਤੇ ਕਿੱਧਰ ਜਾਂਦੇ? ਕੀ ਇਨਸਾਨ ਦਾ ਜਨਮ ਜਦੋਂ ਹੁੰਦਾ, ਉਹ ਸਵਾਸ ਲੈ ਕੇ ਜੀਵਨ ਬਤੀਤ ਕਰਦਾ ਤੇ ਉਹ ਕਿੱਥੋਂ ਆਉਂਦੇ? ਕੋਈ ਵੀ ਇਨਸਾਨ ਇਸ ਧਰਤੀ ਦੇ ਉੱਤੇ ਏਡਾ ਬਲੀ ਨਹੀਂ ਹੈ। ਬਲੀ ਹੈ ਤੇ ਇੱਕ ਪਰਮੇਸ਼ਵਰ, ਜਿਹਨੂੰ ਅਸੀਂ ਖੁਦਾ ਕਹਿੰਦੇ ਆ, ਖੁਦਾ ਦਾ ਬੇਟਾ ਕਹਿੰਦੇ ਆ, ਜਿਹੜਾ ਸ਼ਬਦ ਦੇਹਧਾਰੀ ਹੋਇਆ। ਸ਼ਬਦ ਦੇ ਰਾਹੀਂ ਕੁਝ ਵੀ ਸਾਡਾ ਵਿਸ਼ਵਾਸ ਹੈ, ਸਾਡੀ ਪਵਿੱਤਰ ਬਾਈਬਲ ਦਾ ਵਿਸ਼ਵਾਸ ਹੈ ਕਿ ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਦੁਨੀਆ ਦੇ ਵਿੱਚ ਨਹੀਂ ਹੋ ਸਕਦੀ। ਇਹ ਜੇ ਗੱਲ ਕਰਦੇ ਆ ਮੁਰਦੇ ਨੂੰ ਜੀਂਦੇ ਕਰਨ ਦੀ, ਤੇ ਪ੍ਰਭੂ ਯੀਸ਼ੂ ਮਸੀਹ ਸਮਰੱਥ ਰੱਖਦੇ ਨੇ ਮੁਰਦੇ ਵਿੱਚ ਜਾਨ ਪਾਉਣ ਦੀ। ਯਹੋਵਾ ਪਰਮੇਸ਼ਵਰ ਸਮਰੱਥ ਰੱਖਦੇ ਨੇ ਸੁੱਕੀਆਂ ਹੱਡੀਆਂ, ਸੁੱਕੇ ਮਾਸ ਦੇ ਵਿੱਚ ਜਾਨ ਪਾਉਣ ਦੀ। ਉਹ ਸਮਰੱਥ ਰੱਖਦੇ ਨੇ ਮੁਰਦਿਆਂ ਦੇ ਵਿੱਚ ਸਾਹ ਫੂਕਣ ਦੀ ਤੇ ਉਹਨਾਂ ਨੂੰ ਜਿਵਾਉਣ ਦੀ। ਇਸ ਲਈ ਜਿਹੜੀਆਂ ਇਹ ਬੇਤੁਕੀਆਂ ਗੱਲਾਂ ਕਰ ਰਹੇ ਨੇ, ਉਹ ਬਹੁਤ ਹੀ ਬੇਹੁਦਾ ਗੱਲਾਂ ਨੇ। ਮੈਂ ਇਹ ਕਹਿਣਾ ਚਾਹੁੰਦਾ, ਇਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਆ ਤੇ ਨਾਲ ਉਹ ਵਰਗ ਨੂੰ ਵੀ ਜਿਨ੍ਹਾਂ ਦੇ ਵਰਗ ਨੂੰ ਉਹ ਵਰਗ ਦਾ ਨਾਂ ਲੈਣ ਦੇ ਉੱਤੇ ਐਫ ਆਈ ਆਰ ਦਰਜ ਹੁੰਦੀ ਹੈ। ਅੱਜ ਉਹ ਸਾਡਾ ਵਰਗ ਜਿਹੜਾ ਸਮਾਜ ਦੇ ਵਿੱਚ ਚੱਲ ਰਿਹਾ ਆ, ਉਹ ਧਿਆਨ ਨਾਲ ਇਹਨਾਂ ਦੀਆਂ ਗੱਲਾਂ ਸੁਣੇ ਤੇ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਐਡਰੈਸ ਕੀਤਾ, ਇੱਕ ਤਰ੍ਹਾਂ ਗਾਲੀ ਕੱਢੀ ਗਈ ਹੈ, ਉਹਨਾਂ ਵੱਲੋਂ ਐਫ ਆਈ ਆਰ ਬਣਦੀ ਆ। ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦਾ ਆ, ਬਾਬਾ ਜੀ, ਸਾਨੂੰ ਨਹੀਂ ਪਤਾ ਤੁਹਾਨੂੰ ਕਿਹਨੇ ਬਾਬਾ ਜੀ ਬਣਾਇਆ, ਆਪਾਂ ਆਪ ਹੀ ਇਹ ਲੈ ਕੇ ਸਟੇਟਸ ਇੱਥੇ ਉਤਰੇ ਆਏ ਆ। ਤੁਸੀਂ ਨਾ ਤਾਂ ਸਾਡੀ ਪਵਿੱਤਰ ਬਾਈਬਲ ਬਾਰੇ ਕੁਝ ਬੋਲੋ ਤੇ ਨਾ ਹੀ ਸਾਡੀ ਬੰਦਗੀ ਬਾਰੇ ਕੁਝ ਬੋਲੋ। ਇਹ ਨਹੀਂ ਪਤਾ, ਅਸੀਂ ਨਹੀਂ ਕੁਝ ਕਰ ਸਕਦੇ, ਪਰ ਸਾਡਾ ਖੁਦਾ ਬਹੁਤ ਤਾਕਤਵਰ ਹੈ। ਤੁਹਾਨੂੰ ਨਹੀਂ ਪਤਾ ਲੱਗਣਾ ਤੁਹਾਡੇ ਨਾਲ ਕੀ ਹੋ ਗਿਆ ਆ। ਇੱਕ ਪਾਸੇ ਤੁਸੀਂ ਪਵਿੱਤਰ ਬਾਈਬਲ ਦੀਆਂ ਗੱਲਾਂ ਕਰਦੇ ਹੋ, ਇੱਕ ਪਾਸੇ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ ਹੋ। ਤੁਸੀਂ ਕਿਹਾ ਕਿ ਇਹ ਬਾਈਬਲ ਗਲਤ ਹੈ, ਮੈਂ ਤੁਹਾਡੇ ਖਿਲਾਫ ਦਰਖਾਸਤ ਦਊਂਗਾ, ਤੁਹਾਡੇ ਤੇ ਪਰਚਾ ਵੀ ਕਰਾਉਂਗਾ, ਜਿਸ ਤਰੀਕੇ ਨਾਲ ਰੋਕ ਸਕਦੇ ਹੋ ਰੋਕਿਓ। ਅੱਜ ਮੈਂ ਤੁਹਾਨੂੰ ਇਹ ਵਾਰਨਿੰਗ ਦੇ ਰਿਹਾ ਕਿ ਪਵਿੱਤਰ ਬਾਈਬਲ ਦੇ ਬਾਰੇ ਇਦਾਂ ਦੀਆਂ ਗੱਲਾਂ ਨਾ ਕਰੋ ਤੁਸੀਂ ਆਪਣੇ ਸਵਾਰਥ ਲਈ। ਤੇ ਲੋਕ, ਮੈਂ ਉਹ ਕਹਿਣਾ ਚਾਹੁੰਦਾ, ਜਿਹੜੇ ਇਦਾਂ ਦੇ ਲੋਕਾਂ ਨੂੰ ਫੰਡ ਦਿੰਦੇ ਨੇ, ਉਹ ਫੰਡ ਨਾ ਦੇਣ। ਇੱਕ ਮੈਂ ਗੱਲ ਕਰੂੰਗਾ ਪਤਵੰਤ ਸਿੰਘ ਪੰਨੂ ਦੀ, ਜਿਹੜਾ ਸਿੱਖੀ ਦੀ ਗੱਲ ਕਰਦਾ, ਸਿੱਖੀ ਸਿਧਾਂਤਾਂ ਦੀ ਗੱਲ ਕਰਦਾ। ਪਿਛਲੇ ਦਿਨੀ ਮੈਂ ਉਹਦੀ ਇੱਕ ਇੰਗਲੈਂਡ ਦੀ ਵੀਡੀਓ ਵਾਇਰਲ ਦੇਖੀ ਸੀ, ਜਿੱਥੇ ਸਾਰੇ ਲੋਕ ਸਿੱਖ ਮਰਿਆਦਾ ਨੂੰ ਕਬੂਲ ਕਰਕੇ ਸਿੱਖੀ ਸਰੂਪ ਦੇ ਵਿੱਚ ਸੀਗੇ। ਉਹਦੇ ਗੋਰੇ ਗਨਮੈਨ ਕਿਉਂ ਨੰਗੇ ਸਿਰ ਦੇ ਨਾਲ ਖੜੇ ਸੀ? ਕਿਉਂ ਉਹਨਾਂ ਨੇ ਸਿਰ ਨਹੀਂ ਢਕਿਆ ਸੀ? ਕੀ ਉਹ ਪਤਵੰਤ ਸਿੰਘ ਪੰਨੂ ਆਪਣੇ ਪੇਡ ਬੰਦਿਆਂ ਦੇ ਸਿਰ ਨਹੀਂ ਟਿਕਾ ਸਕਦੇ? ਅੱਜ ਤੁਹਾਨੂੰ ਭਾਰਤ ਦਾ, ਪੰਜਾਬ ਦਾ ਕ੍ਰਿਸਚਨ ਮਾੜਾ ਲੱਗਦਾ ਹੈ। ਤੁਸੀਂ ਕਹਿੰਦੇ ਵੀ ਇਹਨਾਂ ਦੇ ਵੀਜ਼ੇ ਲੱਗ ਜਾਂਦੇ, ਇਹਨਾਂ ਦੀ ਪੜ੍ਹਾਈ ਫ੍ਰੀ ਹੁੰਦੀ। ਕੋਈ ਵੀਜ਼ੇ ਨਹੀਂ ਲੱਗਦੇ, ਮੈਂ ਇਹਦਾ ਗਵਾਹ ਆ। ਦੋ ਵਾਰੀ ਮੈਂ ਇੰਗਲੈਂਡ ਲਈ ਵੀਜ਼ਾ ਅਪਲਾਈ ਕੀਤਾ ਤੇ ਦੋਨੋਂ ਵਾਰ ਰਿਜੈਕਟ ਹੋਇਆ, ਜਦ ਕਿ ਮੈਂ ਜੰਮਿਆ ਕ੍ਰਿਸਚਨ ਆ ਤੇ ਮਰਨਾ ਕ੍ਰਿਸਚਨ ਆ, ਜੰਮਿਆ ਕੈਥਲਿਕ ਆ ਤੇ ਮਰਨਾ ਕੈਥਲਿਕ ਹੈ। ਬਾਕੀ ਰਹੀ ਗੱਲ ਇਹਦੀ, ਕੋਈ ਵੀ ਕ੍ਰਿਸਚਨ ਬੱਚਾ ਕਨਵੈਂਟ ਸਕੂਲਾਂ 'ਚ ਫ੍ਰੀ ਨਹੀਂ ਪੜ੍ਹਦਾ, ਕਿਸੇ ਵੀ ਕ੍ਰਿਸਚਨ ਦਾ ਇਲਾਜ ਫ੍ਰੀ ਨਹੀਂ ਹੁੰਦਾ। ਮੈਨੂੰ ਇਹ ਸਾਬਤ ਕਰਕੇ ਦਿਖਾ ਦੇਣ ਵੀ ਆਹ ਕ੍ਰਿਸਚਨ ਫ੍ਰੀ ਪੜ੍ਹਦੇ, ਮੈਂ ਸਾਬਤ ਕਰੂੰਗਾ ਅਗਲੇ ਹਫਤੇ ਕਿੰਨੇ ਕ੍ਰਿਸਚਨ ਤੇ ਕੈਥਲਿਕ ਬੱਚੇ ਅੱਜ ਸਰਕਾਰੀ ਸਕੂਲਾਂ 'ਚ ਪੜ੍ਹ ਰਿਹਾ, ਕਿਉਂਕਿ ਉਹਨਾਂ ਦੀ ਕਨਵੈਂਟਾਂ 'ਚ ਐਡਮਿਸ਼ਨ ਨਹੀਂ ਹੋਈ। ਇਸ ਲਈ ਬਾਬਾ ਜੀ, ਨਾ ਇਦਾਂ ਦਾ ਕੰਮ ਕਰੋ ਕਿ ਤੁਹਾਡੇ ਤੇ ਲਾਹਨਤ ਪਵੇ। ਤੇ ਮੈਂ ਪੰਜਾਬੀ ਲੋਕਾਂ ਨੂੰ ਵੀ ਕਹੂੰਗਾ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਜਿਹੜੇ ਕਨਵੈਂਟ ਸਕੂਲਾਂ 'ਚ ਪੜ੍ਹ ਕੇ, ਮਿਸ਼ਨਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਅੱਜ ਉੱਚੇ ਮਕਾਮ ਤੇ ਨੇ, ਕੀ ਉਹ ਸਾਡੀ ਕਮਿਊਨਿਟੀ ਦੇ ਲਈ ਹਾਅ ਦਾ ਨਾਰਾ ਨਹੀਂ ਮਾਰ ਸਕਦੇ? ਕੀ ਉਹ ਇਹ ਨਹੀਂ ਦੱਸ ਸਕਦੇ ਵੀ ਕਿਸ ਤਰ੍ਹਾਂ ਸਾਡੀ ਕਮਿਊਨਿਟੀ ਨੇ ਦੁਆਵਾਂ ਨਾਲ, ਪ੍ਰਾਰਥਨਾ ਨਾਲ ਪੰਜਾਬ ਦਾ ਇਹ ਐਜੂਕੇਸ਼ਨ ਦਾ ਬੂਟਾ ਸਿੰਜਿਆ ਆ, ਕਿੱਦਾਂ ਹੈਲਥ ਕੇਅਰ ਦਿੱਤੀ ਹੈ? ਜਦੋਂ ਕੋਈ ਹਸਪੀਟਲ ਨਹੀਂ ਸੀ ਤਾਂ ਸਾਡੇ ਮਿਸ਼ਨਰੀ ਹਸਪੀਟਲ ਸੀ, ਸਾਡੇ ਉਹ ਕ੍ਰਿਸਚਨਾਂ ਦੇ ਹਸਪੀਟਲ ਸੀ। ਇਸ ਲਈ ਮੈਂ ਅਪੀਲ ਕਰੂੰਗਾ ਹਰ ਆਮ ਤੇ ਖਾਸ ਇਨਸਾਨ ਨੂੰ, ਇਹਨਾਂ ਦੇ ਬਹਿਕਾਵੇ ਵਿੱਚ ਨਾ ਆਓ। ਇਹ ਬਹਿਕਾਣ ਆਏ ਆ, ਇਹਨਾਂ ਨੂੰ ਪੰਜਾਬ ਦੀ ਖੁਸ਼ਹਾਲੀ ਚੰਗੀ ਨਹੀਂ ਲੱਗਦੀ। ਮੈਂ ਆਪਣੇ ਸਿੱਖਾਂ ਭਰਾਵਾਂ ਨੂੰ ਤੇ ਹਿੰਦੂਆਂ ਭਰਾਵਾਂ ਨੂੰ ਅਪੀਲ ਕਰੂੰਗਾ ਕਿ ਇਹਨਾਂ ਤੇ ਨਕੇਲ ਪਾਓ। ਇਹ ਬਹੁਤ ਜ਼ਿਆਦਾ ਨਕੇਲ ਪਾਣੀ ਹੈ। ਤੁਸੀਂ ਲੋਕ, ਅਸੀਂ ਲੋਕ ਇਹਨਾਂ ਦੀ ਕਠਪੁਤਲੀ ਨਹੀਂ ਆ, ਜਿਹੜਾ ਮਰਜ਼ੀ ਜਦੋਂ ਮਰਜ਼ੀ ਬਾਹਰਲੇ ਮੁਲਕ ਤੋਂ ਆਏ ਤਾਂ ਆ ਕੇ ਪੰਜਾਬ ਦੇ ਲੋਕਾਂ ਨੂੰ ਸੇਧ ਦੇਣ ਲੱਗ ਜੇ। ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿਹੜੇ ਪੰਜਾਬੀ ਲੋਕਾਂ ਦੀਆਂ ਸ਼ਹਾਦਤਾਂ ਹੋਈਆਂ, ਜਿਨ੍ਹਾਂ ਨੇ ਪੰਜਾਬ ਨੂੰ ਪਿਆਰ ਕੀਤਾ, ਕੀ ਗੱਲ ਉਹ ਪੰਜਾਬੀ ਲੋਕ ਨਹੀਂ ਆ? ਅੱਜ ਇਹ ਆ ਕੇ ਪੰਜਾਬੀਆਂ ਨੂੰ ਸੇਧ ਦੇਣਗੇ, ਅੱਜ ਇਹ ਆ ਕੇ ਸਿੱਖਾਂ ਨੂੰ ਸੇਧ ਦੇਣਗੇ, ਅੱਜ ਇਹ ਆ ਕੇ ਹਿੰਦੂਆਂ ਨੂੰ ਸੇਧ ਦੇਣਗੇ, ਅੱਜ ਇਹ ਆ ਕੇ ਕ੍ਰਿਸਚਨਾਂ ਨੂੰ ਸੇਧ ਦੇਣਗੇ। ਮੈਂ ਬਾਰ-ਬਾਰ ਕਹਿੰਦਾ, ਬਾਬਾ ਜੀ, ਆਪਣੀ ਜ਼ਬਾਨ ਤੇ ਲਗਾਮ ਪਾਓ। ਇਹ ਨਾ ਹੋਵੇ ਕਿ ਪਰਮੇਸ਼ਵਰ ਦੀ ਤੁਹਾਡੇ ਤੇ ਇਦਾਂ ਦੀ ਮਾਰ ਪਵੇ ਕਿ ਤੁਹਾਨੂੰ ਬੋਲਣਾ ਮੁਸ਼ਕਲ ਹੋ ਜਾਏ।
ਠੀਕ ਹੈ।
ਸਾਰਿਆਂ ਨੂੰ thank you.
ਠੀਕ।
ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਵੀਡੀਓ ਨੂੰ ਤੁਸੀਂ ਸੁਣਿਆ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਸ ਅਖੌਤੀ ਬਾਬੇ ਨੂੰ ਲੈ ਕੇ ਜੋ ਕਿ ਕ੍ਰਿਸਚਨ ਭਾਈਚਾਰੇ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਔਰ ਬਹੁਤ ਜ਼ਿਆਦਾ ਲੋਕ ਜੋ ਕਿ ਵੀਡੀਓਜ਼ ਬਣਾ ਕੇ ਲਾਈਵ ਹੋ ਕੇ ਜੋ ਕਿ ਇਸ ਬਾਬੇ ਦੇ ਖਿਲਾਫ ਰੋਸ ਪੈਦਾ ਕਰ ਰਹੇ ਨੇ, ਇਸ ਦੇ ਉੱਤੇ ਲਾਹਨਤਾਂ ਪਾ ਰਹੇ ਨੇ। ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਦੱਸਿਆ ਵੀ ਜਾ ਰਿਹਾ ਕਿ ਇਹ ਆਰ ਐਸ ਐਸ ਦਾ ਜੋ ਕਿ ਨੀਰਜ ਹੈ, ਜੋ ਕਿ ਆਰ ਐਸ ਐਸ ਦਾ ਇੱਕ ਆਦਮੀ ਹੈ, ਜੋ ਕਿ ਹੁਣ ਗੁਰਪ੍ਰੀਤ ਸਿੰਘ ਬਾਬਾ ਬਣ ਕੇ ਜੋ ਕਿ ਕੈਲੀਫੋਰਨੀਆ ਤੋਂ ਆਇਆ ਲੱਗਦਾ ਹੈ, ਜੋ ਕਿ ਬੋਲਦਾ ਕਿ ਮੈਂ ਯੂ ਐਸ ਏ ਤੋਂ ਆਇਆ। ਪਹਿਲੇ ਦੱਸਿਆ ਜਾਂਦਾ ਕਿ ਇਹ ਆਰ ਐਸ ਦਾ ਆਦਮੀ ਹੈ, ਜੋ ਕਿ ਕ੍ਰਿਸਚਨ ਲੋਕਾਂ ਦੇ ਖਿਲਾਫ ਵਿਰੋਧ ਦੇ ਵਿੱਚ ਖੜ੍ਹੇ ਹੋ ਕੇ ਜੋ ਕਿ ਕ੍ਰਿਸਚਨ ਲੋਕਾਂ ਦੇ ਖਿਲਾਫ ਗਲਤ ਟਿੱਪਣੀਆਂ ਕਰਦਾ, ਪਰਮੇਸ਼ਰ ਦੇ ਲੋਕਾਂ ਦੇ ਖਿਲਾਫ ਗਲਤ ਟਿੱਪਣੀਆਂ ਕਰਦਾ। ਆਓ ਅਸੀਂ ਸਭ ਜੋ ਕਿ ਕ੍ਰਿਸਚਨ ਲੋਕ ਮਿਲ ਕੇ, ਸਭ ਕ੍ਰਿਸਚਨ ਭਾਈਚਾਰਾ ਅੱਜ ਮਿਲ ਕੇ ਇਹੋ ਜਿਹੇ ਬਾਬਿਆਂ ਦੇ ਖਿਲਾਫ ਖੜ੍ਹੇ ਹੋਈਏ ਔਰ ਇਹੋ ਜਿਹੇ ਬਾਬਿਆਂ ਨੂੰ ਕੜੀ ਤੋਂ ਕੜੀ ਸਜ਼ਾ ਦਵਾਈਏ, ਇਹਨਾਂ ਦੇ ਉੱਤੇ ਪਰਚੇ ਦਰਜ ਕਰਾਈਏ ਕਿ ਅੱਗੇ ਤੋਂ ਕੋਈ ਵੀ ਐਸਾ ਕੰਮ ਨਾ ਕਰ ਸਕੇ, ਅੱਗੇ ਤੋਂ ਕੋਈ ਵੀ ਕ੍ਰਿਸਚਨ ਲੋਕਾਂ ਨੂੰ ਟਾਰਗੇਟ ਨਾ ਕਰ ਸਕੇ, ਕ੍ਰਿਸਚਨ ਲੋਕਾਂ ਨੂੰ ਗਲਤ ਜੋ ਕਿ ਲੈਂਗੁਏਜ ਨਾ ਬੋਲ ਸਕੇ। ਕਿਉਂਕਿ ਤੁਸੀਂ ਸੁਣਿਆ ਕਿ ਇਸ ਬਾਬੇ ਦੇ ਦੁਆਰਾ ਕ੍ਰਿਸਚਨ ਲੋਕਾਂ ਨੂੰ, ਪਰਮੇਸ਼ਰ ਦੇ ਲੋਕਾਂ ਨੂੰ, ਪਰਮੇਸ਼ਰ ਦੇ ਦਾਸਾਂ ਨੂੰ, ਜੋ ਕਿ ਪਰਮੇਸ਼ਰ ਦੇ ਦੁਆਰਾ ਚੁਣੇ ਹੋਏ ਦਾਸ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਗਲਤ ਕਿਹਾ ਗਿਆ। ਕ੍ਰਿਸਚਨ ਲੋਕਾਂ ਦੇ ਜੋ ਕਿ ਬਾਈਬਲ ਦੇ ਵਚਨਾਂ ਨੂੰ ਜੋ ਕਿ ਗਲਤ ਕਿਹਾ ਗਿਆ। ਆਓ ਅੱਜ ਸਭ ਮਸੀਹ ਭਾਈਚਾਰਾ ਇਕਜੁੱਟ ਹੋ ਕੇ ਇਸ ਬਾਬਿਆਂ ਦੇ ਖਿਲਾਫ ਖੜ੍ਹੇ ਹੋ ਕੇ, ਮਸੀਹ ਵਿਰੋਧੀਆਂ ਦੇ ਖੜੇ ਖਿਲਾਫ ਖੜ੍ਹੇ ਹੋ ਕੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਵਾਈਏ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਗੋਡ ਬਲੈਸ you, ਪਰਮੇਸ਼ਰ ਤੁਹਾਨੂੰ ਬਲੈਸ ਕਰੇ।